ਕਰੁਣਾ ਨਿਧਾਨ ਬੇਅੰਤ ਬਖਸ਼ਿਸ਼ਾਂ ਦੇ ਭੰਡਾਰ ਦਸਾਂ ਪਾਤਸ਼ਾਹੀਆਂ ਕੇ ਪਾਵਨ ਸਰੂਪ ਜੁਗੋ ਜੁਗ ਅਟਲ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕੀ ਪਰਮ ਪਵਿੱਤਰ ਹਜ਼ੂਰੀ ਵਿੱਚ ਮਹਾਨ ਤਪਸਵੀ ਬ੍ਰਹਮ ਗਿਆਨੀ ਤਤ ਬੇਤੇ ਮਹਾਪੁਰਖ ਬਾਬਾ ਰਾਮ ਥੰਮਣ ਸਾਹਿਬ ਜੀ ਕੇ ਪਾਵਨ ਅਸਥਾਨ ਤੇ ਬਹੁਤ ਲੰਬੇਰਾ ਸਮਾਂ ਮੁੱਖ ਸੇਵਾਦਾਰ ਵਜੋਂ ਸੇਵਾਵਾਂ ਨਿਭਾਉਣ ਵਾਲੇ ਸਾਡੇ ਪਰਮ ਸਤਿਕਾਰਯੋਗ ਜਥੇਦਾਰ ਬਾਬਾ ਲੱਖਾ ਸਿੰਘ ਜੀ ਕੀ ਦੂਸਰੀ ਸਾਲਾਨਾ ਬਰਸੀ ਦੇ ਮੌਕੇ ਤੇ ਗੁਰੂ ਕੀ ਪਾਵਨ ਹਜ਼ੂਰੀ ਵਿੱਚ ਆਪਾਂ ਸਾਰੇ ਇਕੱਤਰ ਹੋਏ ਆ। ਸਾਧ ਸੰਗਤ ਜੀਓ, ਸੰਸਾਰ ਦੇ ਵਿੱਚ ਹਰ ਰੋਜ਼ ਅਨੇਕਾਂ ਜੀਵ ਜਨਮ ਲੈਂਦੇ ਨੇ, ਅਨੇਕਾਂ ਮਰਦੇ ਨੇ, ਗਿਣਤੀ ਕੋਈ ਨਹੀਂ। ਤੇ ਹਜ਼ੂਰ ਫਰਮਾਨ ਕਰਦੇ ਨੇ, ਆਇਆ ਗਿਆ ਮੋਇਆ ਨਾਉ, ਪਿੱਛੈ ਪੱਤਲ ਸਦੇਹੁ ਕਾਵ। ਦੁਨੀਆ ਤੇ ਜਨਮ ਲੈ ਕੇ ਜੀਵ ਆਇਆ, ਆਪਣੀ ਸੋਚ ਮੁਤਾਬਕ ਜ਼ਿੰਦਗੀ ਬਿਤਾ ਕੇ ਮਰ ਕੇ ਚਲਾ ਗਿਆ। ਵਾਹਿਗੁਰੂ ਕੇ ਨਾਮ ਵੱਲੋਂ ਮਰਿਆ ਰਿਹਾ ਤੇ ਫਿਰ ਉਹਦਾ ਨਾਮੋ ਨਿਸ਼ਾਨ ਵੀ ਦੁਨੀਆ ਤੋਂ ਮਿਟ ਹੀ ਜਾਂਦਾ ਹੈ ਆਖਰ। ਸੰਸਾਰ ਦੇ ਐਸੇ ਲੋਕ ਜਿਹੜੇ ਵਾਹਿਗੁਰੂ ਕੇ ਨਾਮ ਤੋਂ ਹੀਣੇ ਨੇ, ਜਿਹੜੇ ਗੁਰੂ ਤੋਂ ਸੱਖਣੇ ਨੇ, ਉਹਨਾਂ ਦੇ ਬਾਰੇ ਸਤਿਗੁਰੂ ਪੰਚਮ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਆਵਨ ਆਏ ਸ੍ਰਿਸ਼ਟ ਮਹਿ ਬਿਨ ਬੂਝੇ ਪਸ ਢੋਰ। ਐਵੇਂ ਕੇਵਲ ਆਉਣ ਮਾਤਰ ਨੂੰ ਹੀ ਦੁਨੀਆ ਵਿੱਚ ਸਰੀਰ ਧਾਰਨ ਕਰਕੇ ਆਏ ਹੈ। ਮਕਸਦ ਕੋਈ ਨਹੀਂ ਉਹਨਾਂ ਦਾ, ਏਮ ਕੋਈ ਨਹੀਂ, ਨਿਸ਼ਾਨਾ ਕੋਈ ਨਹੀਂ, ਜੀਵਨ ਦੀ ਸਫਲਤਾ ਦਾ ਸਾਧਨ ਕੋਈ ਨਹੀਂ। ਜੋ ਜੀਵਨ ਦਾ ਮਕਸਦ ਵਾਹਿਗੁਰੂ ਨੇ ਆਪਾਂ ਨੂੰ ਬਖਸ਼ਿਸ਼ ਕੀਤਾ ਹੈ ਕਿ ਆਪਣੀ ਪ੍ਰਾਪਤੀ ਕਰਾਉਣੀ, ਜੋ ਪੰਜਵੇਂ ਪਾਤਸ਼ਾਹ ਨੇ ਸਾਨੂੰ ਇਹ ਸਮਝਾਇਆ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਸ ਮਕਸਦ ਨੂੰ ਸਮਝੇ ਬਿਨਾ, ਆਪਣੇ ਆਤਮ ਸਰੂਪ ਨੂੰ ਜਾਣੇ ਤੋਂ ਬਿਨਾ, ਗੁਰੂ ਮਹਾਰਾਜ ਜੀ ਦੇ ਉਪਦੇਸ਼ ਨੂੰ ਸਮਝੇ ਕਮਾਏ ਤੋਂ ਬਿਨਾ, ਇਹ ਜਿਹੜਾ ਮਨੁੱਖ ਹੈ, ਸਤਿਗੁਰੂ ਜੀ ਕਹਿੰਦੇ ਨੇ ਢੋਰ ਪਸ਼ੂਆਂ ਦੀ ਤਰ੍ਹਾਂ ਹੈ। ਢੋਰ ਪਸ਼ੂ ਉਸ ਨੂੰ ਆਖਦੇ ਨੇ ਜਿਹੜਾ ਕਿਸੇ ਹਲ ਪੰਜਾਲੀ ਅੱਗੇ, ਕਿਸੇ ਗੱਡੇ ਅੱਗੇ ਜੋਤਿਆ ਜਾਵੇ, ਜਿਸ ਨੂੰ ਭਾਰ ਢੋਣਾ ਪਵੇ, ਉਹ ਢੋਰ ਪਸ਼ੂ ਹੈ। ਮਨੁੱਖ ਆਇਆ ਦੁਨੀਆ ਉੱਪਰ ਔਰ ਇਉਂ ਗ੍ਰਸਤੀ ਦਾ ਭਾਰ ਕਹਿ ਲਈਏ, ਆਪਣੀ ਜ਼ਿੰਦਗੀ ਦਾ ਭਾਰ ਕਹਿ ਲਈਏ, ਬੋਝ ਢੋਂਦਿਆਂ ਹੀ ਮਰ ਗਿਆ ਦੁਨੀਆ ਤੋਂ ਤੇ ਆਪਣੇ ਜੀਵਨ ਨੂੰ ਵਿਅਰਥ ਗਵਾ ਕੇ ਇਸ ਸੰਸਾਰ ਤੋਂ ਤੁਰ ਗਿਆ, ਚਲਿਆ ਗਿਆ।
ਪਰ ਹਜ਼ੂਰ ਪੰਚਮ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਆਇਆ ਸਫਲ ਤਾਹੂ ਕੋ ਗਨੀਐ, ਜਾਸ ਰਸਨ ਹਰ ਹਰ ਜਸ ਭਨੀਐ। ਉਸ ਮਨੁੱਖ ਦਾ ਸਰੀਰ ਧਾਰਨ ਕਰਕੇ ਆਉਣਾ, ਜਨਮ ਲੈ ਕੇ ਆਉਣਾ ਸਫਲ ਗਿਣਿਆ ਜਾਂਦਾ, ਵਿਚਾਰਿਆ ਜਾਂਦਾ ਹੈ, ਜਿਸ ਦੀ ਰਸਨਾ ਵਾਹਿਗੁਰੂ ਕਾ ਜਸ ਉਚਾਰਨ ਕਰਦੀ ਹੈ, ਨਾਮ ਜਪਦੀ ਹੈ, ਸਿਮਰਨ ਕਰਦੀ ਹੈ। ਆਏ ਬਸਹਿ ਸਾਧੂ ਕੈ ਸੰਗੇ, ਅਨਦਿਨ ਨਾਮ ਧਿਆਵਹਿ ਰੰਗੇ। ਜੋ ਪ੍ਰਾਣੀ ਸਾਧ ਸੰਗਤ ਵਿੱਚ ਆ ਕੇ ਵਸਦਾ ਹੈ, ਸੰਗਤ ਕਰਦਾ ਹੈ ਤੇ ਪ੍ਰੇਮ ਨਾਲ, ਆਨੰਦ ਨਾਲ ਵਾਹਿਗੁਰੂ ਕੇ ਨਾਮ ਨੂੰ ਧਿਆਉਂਦਾ ਹੈ, ਉਹਦਾ ਆਉਣਾ ਸਫਲ ਹੈ। ਆਵਤ ਸੋ ਜਨ ਨਾਮਹਿ ਰਾਤਾ, ਜਾ ਕੋ ਦਇਆ ਮਇਆ ਵਿਧਾਤਾ। ਐਵੇਂ ਨਹੀਂ ਗੁਰਚਰਨਾਂ ਨਾਲ ਜੁੜਿਆ ਜਾਂਦਾ, ਐਵੇਂ ਨਾਮ ਨਹੀਂ ਜਪਿਆ ਜਾਂਦਾ। ਸੰਸਾਰ ਤੇ ਆ ਕੇ ਵਾਹਿਗੁਰੂ ਕੇ ਨਾਮ ਦੀ ਰੰਗਣ ਵਿੱਚ ਉਹ ਗੁਰਮੁਖ ਜਨ ਰੰਗਿਆ ਗਿਆ ਜਿਸ ਉੱਪਰ ਉਸ ਅਕਾਲ ਪੁਰਖ ਵਾਹਿਗੁਰੂ ਨੇ ਆਪ ਆਪਣੀ ਮਿਹਰ ਕੀਤੀ, ਆਪਣੀ ਦਇਆ ਕੀਤੀ। ਤੇ ਹਜ਼ੂਰ ਫਰਮਾਉਂਦੇ ਨੇ, ਏਕਹਿ ਆਵਨ ਫਿਰ ਜੋਨ ਨਾ ਆਇਆ। ਇੱਕੋ ਵਾਰ ਭਾਵੇਂ ਉਹਦਾ ਆਉਣਾ ਸੰਸਾਰ ਤੇ ਹੋਇਆ ਹੈ, ਪਰ ਉਹ ਗੁਰਮੁਖ ਪਿਆਰਾ ਦੁਬਾਰਾ ਫਿਰ ਜੂਨਾਂ ਵਿੱਚ ਨਹੀਂ ਆਇਆ, ਦੁਬਾਰਾ ਕਿਸੇ ਗਰਭ ਜੋਨੀ ਵਿੱਚ ਨਹੀਂ ਆਇਆ। ਦੁਨੀਆ ਦੇ ਬਾਕੀ ਲੋਕ ਤਾਂ ਜਿਹੜੇ ਨਾਮ ਤੋਂ ਵਿਹੂਣੇ ਨੇ, ਜਿਹੜੇ ਗੁਰੂ ਤੋਂ ਬੇਮੁਖ ਨੇ, ਉਹਨਾਂ ਬਾਰੇ ਤਾਂ ਗੁਰੂ ਕੇ ਇਹ ਬਚਨ ਨੇ ਕਿ ਸੂਕਰ ਸਵਾਨ ਗਰਦਬ ਮੰਜਾਰਾ, ਪਸੂ manesh ਨੀਚ ਚੰਡਾਲਾ, ਗੁਰ ਤੇ ਮੁਹ ਫੇਰੇ ਤਿਨ ਜੋਨ ਭਵਾਈਐ, ਬੰਧਨ ਬਾਂਧਿਆ ਆਈਐ ਜਾਈਐ। ਕੁੱਤੇ ਬਣ ਗਏ, ਸੂਰ ਬਣ ਗਏ, ਗਧੇ ਬਣ ਗਏ, ਬਿੱਲੇ ਬਣ ਗਏ, ਪਸ਼ੂਆਂ ਦੀਆਂ ਅਨੇਕਾਂ ਜੂਨਾਂ ਭੋਗ ਲਈਆਂ, ਭੂਤ ਪ੍ਰੇਤ ਬਣ ਗਏ, ਨੀਚ ਬਣ ਗਏ। ਇਉਂ ਚੁਰਾਸੀ ਲੱਖ ਦੇ ਗੇੜੇ ਵਿੱਚ ਭਰਮਦੇ ਭਟਕਦੇ ਰਹਿੰਦੇ ਨੇ। ਪਰ ਜਿਹੜਾ ਪ੍ਰਭੂ ਦਾ ਪਿਆਰਾ ਹੈ, ਜੋ ਗੁਰੂ ਕੇ ਲੜ ਲੱਗਾ ਹੈ, ਜਿਸ ਨੇ ਬੰਦਗੀ ਕੀਤੀ, ਜਿਸ ਨੇ ਸਤਸੰਗਤ ਕੀਤੀ, ਨਾਮ ਜਪਿਆ, ਫਿਰ ਜੋਨ ਨਾ ਆਇਆ, ਉਹ ਨਹੀਂ ਦੁਬਾਰਾ ਜੂਨਾਂ ਵਿੱਚ ਆਉਂਦਾ। ਉਹ ਕਿੱਥੇ ਚਲਿਆ ਜਾਂਦਾ ਹੈ? ਨਾਨਕ ਹਰ ਕੈ ਦਰਸ ਸਮਾਇਆ। ਉਹ ਵਾਹਿਗੁਰੂ ਕੇ ਦਰਸ਼ਨਾਂ ਦੇ ਵਿੱਚ ਹੀ ਸਮਾ ਜਾਂਦਾ ਹੈ, ਵਾਹਿਗੁਰੂ ਕਾ ਰੂਪ ਹੀ ਹੋ ਜਾਂਦਾ ਹੈ। ਗੁਰਮੁਖ ਜਨ ਪਹਿਲਾਂ ਜਗਿਆਸੂ ਰੂਪ ਦੇ ਵਿੱਚ ਸਤਸੰਗਤ ਕਰਦਿਆਂ ਗੁਰੂ ਕੇ ਚਰਨੀ ਲੱਗ ਕੇ ਨਾਮ ਬਾਣੀ ਦਾ ਅਭਿਆਸ ਆਰੰਭ ਕਰਦਾ ਹੈ, ਮਨ ਵਿੱਚ ਇਹ ਭਾਵਨਾ ਲੈ ਕੇ ਕਿ ਮੈਂ ਵਾਹਿਗੁਰੂ ਕੇ ਦਰਸ਼ਨ ਕਰਨੇ ਨੇ, ਮੈਂ ਉਸ ਪਰਮਾਤਮਾ ਦੀ ਪ੍ਰਾਪਤੀ ਕਰਨੀ ਹੈ। ਪਰ ਬੰਦਗੀ ਕਰਦਿਆਂ, ਸੇਵਾ ਸਿਮਰਨ ਕਰਦਿਆਂ ਕਰਦਿਆਂ ਹੋਇਆਂ ਅਵਸਥਾ ਐਸੀ ਬਣ ਜਾਂਦੀ ਹੈ, ਵਾਹਿਗੁਰੂ ਜੀ ਕੀ ਕਿਰਪਾ ਐਸੀ ਵਰਤ ਜਾਂਦੀ ਹੈ ਕਿ ਦਰਸ਼ਨ ਛੋੜ ਭਏ ਸਮਦਰਸੀ, ਏਕੋ ਨਾਮ ਧਿਆਵਹਿ ਗਏ। ਇੱਛਾ ਦਰਸ਼ਨਾਂ ਦੀ ਸੀ, ਵਾਹਿਗੁਰੂ ਨੇ ਉਹ ਇੱਛਾ ਤਾਂ ਪੂਰੀ ਕੀਤੀ ਹੀ ਕੀਤੀ, ਸਮਦਰਸੀ ਬਣਾ ਲਿਆ, ਭਾਵ ਆਪਣਾ ਰੂਪ ਹੀ ਬਣਾ ਲਿਆ। ਸੋ ਇਸ ਪ੍ਰਕਾਰ ਆਪਣੇ ਪਿਆਰਿਆਂ ਉੱਪਰ ਉਹ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰਦਾ ਹੈ।
ਜਿਸ ਮਹਾਨ ਹਸਤੀ ਦੀ ਪਵਿੱਤਰ ਯਾਦ ਵਿੱਚ ਆਪਾਂ ਜੁੜ ਮਿਲ ਬੈਠੇ ਹਾਂ, ਆਪਣੇ ਨਜ਼ਦੀਕ ਕਾਹਲਵਾਂ ਨਗਰ ਦੇ ਵਿੱਚ ਸਰਦਾਰ ਗੁਰਬਖਸ਼ ਸਿੰਘ ਜੀ ਕੇ ਘਰ ਮਾਤਾ ਪ੍ਰਸੰਨ ਕੌਰ ਜੀ ਕੀ ਕੁੱਖ ਨੂੰ ਭਾਗ ਲਾਉਂਦਿਆਂ ਹੋਇਆਂ ਬਾਬਾ ਲੱਖਾ ਸਿੰਘ ਜੀ ਨੇ ਜਨਮ ਲਿਆ ਸੀ ਔਰ ਇਉਂ ਗੁਰਮਤਿ ਨਾਲ ਗੁਰਸਿੱਖੀ ਦੇ ਨਾਲ ਜੁੜੇ ਤੇ ਕਲਗੀਧਰ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੀ ਆਪ ਚਲਾਈ ਸਾਜੀ ਨਵਾਜੀ ਜਥੇਬੰਦੀ ਦਮਦਮੀ ਟਕਸਾਲ ਦੇ ਵਿੱਚ ਸ਼ਾਮਲ ਹੋਏ। ਮਹਾਂਪੁਰਖ ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਸੰਗਤ ਪ੍ਰਾਪਤ ਹੁੰਦੀ ਰਹੀ, ਕਿਉਂਕਿ ਸਾਧ ਸੰਗਤ ਜੀ ਉਦੋਂ ਦਮਦਮੀ ਟਕਸਾਲ ਦਾ ਜਿਹੜਾ ਹੈੱਡਕੁਆਟਰ ਮੁੱਖ ਸਥਾਨ ਸੀ ਉਹ ਗੁਰਦੁਆਰਾ ਅਖੰਡ ਪ੍ਰਕਾਸ਼ ਭਿੰਡਰ ਕਲਾਂ ਨਗਰ ਵਿਖੇ ਸੀ। ਆਪਣੇ ਇਲਾਕੇ ਵਿੱਚ ਸਭ ਤੋਂ ਪਹਿਲਾਂ ਬਾਪੂ ਸਵਰਨ ਸਿੰਘ ਠੱਕਰਵਾਲ ਹੋਰਾਂ ਦੇ ਉੱਦਮ ਦੇ ਨਾਲ ਇਸ ਇਲਾਕੇ ਵਿੱਚ ਮਹਾਂਪੁਰਖ ਆਏ, ਕਿਉਂਕਿ ਬਾਪੂ ਜੀ ਜਥੇ ਵਿੱਚ ਸ਼ਾਮਲ ਸਨ। ਤੇ ਠੱਕਰਵਾਲ ਤੋਂ ਦਾਸ ਦੇ ਨਗਰ ਬੁੱਟਰ ਕਲਾਂ ਵਿਖੇ ਬਾਪੂ ਅਮਰ ਸਿੰਘ ਜਥੇਦਾਰ ਜੀ, ਸੋ ਉਹਨਾਂ ਦੇ ਉੱਦਮ ਦੇ ਨਾਲ ਪ੍ਰੋਗਰਾਮ ਬਣਦੇ ਰਹੇ। ਉੱਥੋਂ ਫਿਰ ਇਹ ਕਾਹਲਵਾਂ ਨਗਰ ਦੀ ਸੰਗਤ ਨੇ ਜੋ ਪ੍ਰੇਮ ਕੀਤਾ ਉਹ ਲਾਮਿਸਾਲ ਹੈ। ਸੋ ਇਸ ਪ੍ਰਕਾਰ ਉਹਨਾਂ ਮਹਾਂਪੁਰਖਾਂ ਦੀ ਸੰਗਤ ਵੀ ਪ੍ਰਾਪਤ ਹੁੰਦੀ ਰਹੀ। ਗੁਰਮਤਿ ਦੀ ਵਿੱਦਿਆ ਵੀ ਪ੍ਰਾਪਤ ਕੀਤੀ, ਗੁਰਬਾਣੀ ਦੀ ਸੰਥਿਆ ਪ੍ਰਾਪਤ ਕੀਤੀ, ਕਥਾ ਵਿਚਾਰ ਦੀ ਸਿੱਖਿਆ ਜਿਹੜੀ ਸੀ ਉਹ ਪ੍ਰਾਪਤ ਕੀਤੀ ਬਾਬਾ ਲੱਖਾ ਸਿੰਘ ਜੀ ਨੇ। ਮਹਾਂਪੁਰਖ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਮਹਿਤੇ ਵਿਖੇ ਅਕਾਲ ਚਲਾਣਾ ਉੱਨੀ ਸੌ ਉਣਹੱਤਰ ਈਸਵੀ ਵਿੱਚ ਹੋਇਆ। ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਆਪਣੇ ਅਕਾਲ ਚਲਾਣੇ ਤੋਂ ਤਕਰੀਬਨ ਢਾਈ ਸਾਲ ਪਹਿਲਾਂ ਹੀ ਦਮਦਮੀ ਟਕਸਾਲ ਦੇ ਅਗਲੇ ਮੁਖੀ ਵਜੋਂ ਮਹਾਂਪੁਰਖ ਥਾਪਨਾ ਕਰ ਗਏ ਸਨ। ਸੋ ਮਹਿਤੇ ਨਗਰ ਵਿਖੇ ਦਮਦਮੀ ਟਕਸਾਲ ਦਾ ਹੈੱਡਕੁਆਟਰ ਕਾਇਮ ਕਰਕੇ ਇਲਾਕੇ ਭਰ ਵਿੱਚ ਹੀ ਨਹੀਂ ਬਲਕਿ ਪੰਜਾਬ ਭਰ ਵਿੱਚ ਤੇ ਹਿੰਦੁਸਤਾਨ ਭਰ ਵਿੱਚ ਵਿਚਰ ਕੇ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਗੁਰਮਤਿ ਪ੍ਰਚਾਰ ਦਾ ਮਾਨੋ ਜਿਵੇਂ ਹੜ੍ਹ ਹੀ ਲੈ ਆਂਦਾ ਸੀ। ਸਦੀਆਂ ਜੇਡਾ ਕਾਰਜ ਉਹ ਤਕਰੀਬਨ ਅੱਠਾਂ ਸਾਲਾਂ ਵਿੱਚ ਕਰ ਗਏ। ਉਹਨਾਂ ਮਹਾਂਪੁਰਖਾਂ ਦੀ ਵੀ ਸੰਗਤ ਬਾਬਾ ਲੱਖਾ ਸਿੰਘ ਜੀ ਮਹਾਂਪੁਰਖਾਂ ਨੇ ਮਾਣੀ। ਕਾਹਲਵਾਂ ਨਗਰ ਬਹੁਤਾ ਹੀ ਨਿਵਾਜਿਆ ਗਿਆ। ਸਾਡੇ ਪਰਮ ਸਤਿਕਾਰਯੋਗ ਜਿਨ੍ਹਾਂ ਨੇ ਇਲਾਕੇ ਭਰ ਵਿੱਚ ਵਿਚਰ ਕੇ ਗੁਰਮਤਿ ਦਾ ਬਹੁਤ ਪ੍ਰਚਾਰ ਕੀਤਾ, ਬਚਪਨ ਵਿੱਚ ਆਪਾਂ ਵੇਖਦੇ ਰਹੇ ਹਾਂ। ਸੋ ਗਿਆਨੀ ਰਣਜੀਤ ਸਿੰਘ ਜੀ ਕਾਹਲਵਾਂ ਵਾਲੇ, ਸਾਡੇ ਸਤਿਕਾਰਯੋਗ ਜਥੇਦਾਰ ਭੁਪਿੰਦਰ ਸਿੰਘ ਜੀ, ਕਿੰਨਾ ਕਿੰਨਾ ਦੇ ਮੈਂ ਨਾਮ ਲਵਾਂ, ਬਾਬਾ ਪ੍ਰੀਤਮ ਸਿੰਘ ਜੀ, ਨਿਹੰਗ ਸਿੰਘ ਜੀ, ਸੋ ਅਨੇਕਾਂ ਐਸੇ ਗੁਰਮੁਖ ਪਿਆਰੇ ਜਿਨ੍ਹਾਂ ਨੇ ਸੰਤ ਕਰਤਾਰ ਸਿੰਘ ਜੀ ਖਾਲਸਾ ਜੀ ਕੀ ਸੰਗਤ ਦਾ ਰਜ ਰਜ ਆਨੰਦ ਵੀ ਮਾਣਿਆ, ਸੇਵਾ ਵੀ ਕੀਤੀ ਤੇ ਉਹਨਾਂ ਤੋਂ ਗੁਰਮਤਿ ਜੀਵਨ ਦੀ ਪਰਪੱਕਤਾ ਵੀ ਹਾਸਲ ਕੀਤੀ।
ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਜੀ ਕਾ ਅਕਾਲ ਚਲਾਣਾ ਉੱਨੀ ਸੌ ਸਤੱਤਰ ਵਿੱਚ ਹੋਇਆ ਤੇ ਕੌਮ ਦੇ ਮਹਾਨ ਜਰਨੈਲ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਉੱਪਰ ਇਹ ਦਮਦਮੀ ਟਕਸਾਲ ਦੀ ਕਾਰ ਸੇਵਾ ਦਾ ਗੁਣਾ ਪਿਆ। ਜੋ ਦਮਦਮੀ ਟਕਸਾਲ ਦੀਆਂ ਪੁਰਾਤਨ ਪਰੰਪਰਾਵਾਂ ਤਾਂ ਉਹਨਾਂ ਨੇ ਨਿਭਾਈਆਂ ਹੀ ਨਿਭਾਈਆਂ, ਨਾਲ ਹੋਰ ਜਿਹੜੀ ਖਾਲਸਾ ਪੰਥ ਦੀ ਉਹਨਾਂ ਨੇ ਹਰ ਪੱਖ ਤੋਂ, ਭਾਵੇਂ ਧਾਰਮਿਕ ਧਾਰਮਿਕ ਪੱਖ ਹੈ, ਭਾਵੇਂ ਰਾਜਨੀਤਿਕ ਪੱਖ ਹੈ, ਹਰ ਪੱਖ ਤੋਂ ਹੀ ਕੌਮ ਦੀਆਂ ਜੋ ਸੇਵਾਵਾਂ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਨਿਭਾਈਆਂ, ਉਹ ਕਿਸੇ ਤੋਂ ਲੁਕੀਆਂ ਛੁਪੀਆਂ ਨਹੀਂ। ਤੇ ਇਹ ਸਾਰੇ ਸਿੰਘ ਉਹਨਾਂ ਮਹਾਂਪੁਰਖਾਂ ਦੀ ਵੀ ਸੰਗਤ ਦਾ ਆਨੰਦ ਮਾਣਦੇ ਰਹੇ। ਜੂਨ ਚੁਰਾਸੀ ਦੇ ਸਾਕੇ ਦੇ ਉਪਰੰਤ ਸੱਚਖੰਡ ਵਾਸੀ ਮਹਾਂਪੁਰਖ ਸੰਤ ਬਾਬਾ ਠਾਕੁਰ ਸਿੰਘ ਜੀ ਖਾਲਸਾ, ਸੋ ਜਿਨ੍ਹਾਂ ਦੀ ਸਾਲਾਨਾ ਬਰਸੀ ਕੱਲ੍ਹ ਹੀ ਮਨਾਈ ਗਈ, ਚੌਵੀ ਦਸੰਬਰ ਦੋ ਹਜ਼ਾਰ ਚਾਰ ਈਸਵੀ ਨੂੰ ਅੰਮ੍ਰਿਤ ਵੇਲੇ ਦੇ ਸਮੇਂ ਸੋ ਇਉਂ ਪ੍ਰਾਣ ਤਿਆਗ ਕੇ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਸੋ ਇਉਂ ਉਹ ਲਿਵਲੀਨ ਹੋਏ। ਸੋ ਉਹਨਾਂ ਮਹਾਂਪੁਰਖਾਂ ਨੇ ਜਿਸ ਤਰੀਕੇ ਵਿਖੜੇ ਸਮੇਂ ਵਿੱਚ ਕੌਮ ਦੀ ਅਗਵਾਈ ਕੀਤੀ, ਉਹ ਆਪਣੀ ਮਿਸਾਲ ਆਪ ਹੈ। ਤੇ ਬਾਬਾ ਲੱਖਾ ਸਿੰਘ ਜੀ ਦਾ, ਹੋਰ ਸਾਰੇ ਸਿੰਘਾਂ ਦਾ ਉਹਨਾਂ ਮਹਾਂਪੁਰਖਾਂ ਦੇ ਨਾਲ ਵੀ ਸਦੀਵੀ ਪ੍ਰੇਮ ਪਿਆਰ ਸਦਾ ਸਦਾ ਵਾਸਤੇ ਬਣਿਆ ਰਿਹਾ। ਇਹ ਅਸਥਾਨ ਜੋ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਕੇ ਮਾਸੀ ਜੀ ਕੇ ਪੁੱਤਰ, ਮਾਸੀ ਲੱਖੋ ਜੀ ਕੇ ਪੁੱਤਰ ਬਾਬਾ ਰਾਮ ਸੰਮਣ ਸਾਹਿਬ ਜੀ ਦਾ ਤਪ ਸਥਾਨ ਹੈ। ਸੋ ਇਲਾਕਾ ਨਿਵਾਸੀ ਜਾਣਦੇ ਨੇ ਕਿ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਵਕਤ ਇੱਥੋਂ ਦਾ ਜਿਹੜਾ ਪ੍ਰਬੰਧ ਸੀ ਉਹ ਦਮਦਮੀ ਟਕਸਾਲ ਦੇ ਕੋਲ ਆਇਆ ਤੇ ਬੜੀਆਂ ਬੜੀਆਂ ਮਹਾਨ ਹਸਤੀਆਂ ਨੇ ਇੱਥੇ ਮੁੱਖ ਪ੍ਰਬੰਧਕ ਵਜੋਂ, ਜਥੇਦਾਰ ਵਜੋਂ ਸੇਵਾਵਾਂ ਨਿਭਾਈਆਂ ਨੇ। ਕੌਮ ਦੇ ਮਹਾਨ ਸ਼ਹੀਦ ਗਿਆਨੀ ਮੋਹਰ ਸਿੰਘ ਜੀ ਸੂਰਵ ਪੁੱਡਾ ਵਾਲੇ, ਉਹ ਵੀ ਇੱਥੇ ਜਥੇਦਾਰ ਰਹੇ। ਗਿਆਨੀ ਜੋਗਿੰਦਰ ਸਿੰਘ ਜੀ, ਜਿਨ੍ਹਾਂ ਵਰਗਾ ਵਿਦਵਾਨ ਸ਼ਾਇਦ ਹੀ ਕੌਮ ਵਿੱਚ ਕੋਈ ਪੈਦਾ ਹੋਵੇ, ਸੋ ਉਹਨਾਂ ਵੀ ਇੱਥੇ ਸੇਵਾਵਾਂ ਨਿਭਾਈਆਂ। ਗਿਆਨੀ ਸੁਰਜੀਤ ਸਿੰਘ ਜੀ ਸੋਧੀ ਜੀ ਵੀ ਨੇ ਸੇਵਾਵਾਂ ਨਿਭਾਈਆਂ। ਔਰ ਇਸ ਪ੍ਰਕਾਰ ਸੰਤ ਜਰਨੈਲ ਸਿੰਘ ਜੀ ਖਾਲਸਾ ਜੀ ਨੇ ਸਾਡੇ ਪਰਮ ਸਤਿਕਾਰਯੋਗ ਜਥੇਦਾਰ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਹੋਰਾਂ ਨੂੰ ਤੋਂ ਇੱਥੇ ਜਥੇਦਾਰ ਨਿਯੁਕਤ ਕੀਤਾ ਸੀ। ਤਕਰੀਬਨ ਉੱਨੀ ਸੌ ਛਿਆਸੀ ਸਤਾਸੀ ਦੇ ਸਮੇਂ ਵਿੱਚ ਦਾਸ ਵੀ ਇਸ ਅਸਥਾਨ ਤੇ ਸੋ ਸੇਵਾਵਾਂ ਨਿਭਾਉਂਦਾ ਰਿਹਾ ਜਥੇਦਾਰ ਅਮਰੀਕ ਸਿੰਘ ਜੀ ਕੇ ਕੋਲ। ਤੇ ਉਦੋਂ ਜਥੇਦਾਰ ਬਾਬਾ ਲੱਖਾ ਸਿੰਘ ਜੀ ਵੀ ਨਾਲ ਸੇਵਾਵਾਂ ਵਿੱਚ ਸ਼ਾਮਲ ਹੁੰਦੇ ਸਨ। ਅਖੰਡ ਪਾਠੀ ਸਿੰਘਾਂ ਦਾ ਜਥਾ ਵਿਚਰਦਾ ਸੀ ਇਲਾਕੇ ਭਰ ਵਿੱਚ ਤੇ ਸਾਡੇ ਸਤਿਕਾਰਯੋਗ ਜਥੇਦਾਰ ਭੁਪਿੰਦਰ ਸਿੰਘ ਜੀ ਉਸ ਜਥੇ ਦੇ ਮੁੱਖ ਜਥੇਦਾਰ ਹੋਇਆ ਕਰਦੇ ਸੀ। ਦਾਸ ਵੀ ਅਖੰਡ ਪਾਠੀ ਵਜੋਂ ਉਦੋਂ ਸੇਵਾਵਾਂ ਨਿਭਾਉਂਦਾ ਸੀ ਤੇ ਜਥੇਦਾਰ ਬਾਬਾ ਲੱਖਾ ਸਿੰਘ ਜੀ ਵੀ ਸਾਡੇ ਨਾਲ ਹੁੰਦੇ ਸਨ। ਉਮਰ ਵਿੱਚ ਭਾਵੇਂ ਵਡੇਰੇ ਜਥੇਦਾਰ ਭੁਪਿੰਦਰ ਸਿੰਘ ਜੀ ਹੋਰਾਂ ਨਾਲੋਂ, ਪਰ ਇਹਨਾਂ ਨੂੰ ਮੁੱਖ ਜਥੇਦਾਰ ਵਜੋਂ ਉਹ ਪੂਰਨ ਤੌਰ ਤੇ ਸਤਿਕਾਰ ਦਿੰਦੇ ਰਹੇ, ਇਹ ਵੀ ਉਹਨਾਂ ਦਾ ਪੂਰਾ ਹੀ ਸਤਿਕਾਰ ਕਰਦੇ ਰਹੇ।
ਨਾਲ ਮੈਂ ਸੋ ਨਾਮ ਲਵਾਂ ਗੁਰਮੁਖਾਂ ਦੇ, ਭਾਈ ਸਾਹਿਬ ਸਿੰਘ ਜੀ ਕਾਹਲਵਾਂ ਵਾਲੇ, ਸੋ ਉਹ ਵੀ ਨਾਲ ਹੁੰਦੇ ਸਨ। ਇਸੇ ਤਰ੍ਹਾਂ ਭਾਈ ਅਵਤਾਰ ਸਿੰਘ ਲੀਲ ਕਲਾਂ ਵਾਲੇ, ਹੋਰ ਅਨੇਕਾਂ ਸਿੰਘ। ਸੋ ਇਸ ਪ੍ਰਕਾਰ ਇਹ ਜਥਾ ਜਿਹੜਾ ਸੀ ਸੇਵਾਵਾਂ ਨਿਭਾਉਂਦਾ ਰਿਹਾ। ਤਕਰੀਬਨ ਉੱਨੀ ਸੌ ਸਤਾਸੀ ਵਿੱਚ ਦਾਸ ਨੇ I T I Gurdaspur ਵਿਖੇ ਦਾਖਲਾ ਲੈ ਲਿਆ ਸੀ ਤੇ ਫਿਰ ਇੱਥੇ ਆਉਣਾ ਜਾਣਾ ਜਿਹੜਾ ਸੀ ਕੁਝ ਘਟ ਗਿਆ। ਪਰ ਜਥੇਦਾਰ ਜੀ ਦੇ ਨਾਲ, ਭਾਵ ਕਿ ਜਥੇਦਾਰ ਅਮਰੀਕ ਸਿੰਘ ਜੀ ਦੇ ਨਾਲ ਪ੍ਰੇਮ ਪਿਆਰ ਬਣਿਆ ਰਿਹਾ। ਤਕਰੀਬਨ ਪੰਦਰੀਂ ਦਸਵੀਂ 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 ਪੰਦਰੀਂ ਦਿਨੀ ਜਾਂ ਮਹੀਨੇ ਬਾਅਦ ਦਾਸ ਇੱਥੇ ਉਹਨਾਂ ਜਥੇਦਾਰ ਜੀ ਨੂੰ ਮਿਲਣ ਵਾਸਤੇ, ਦਰਸ਼ਨ ਦਿਦਾਰੇ ਕਰਨ ਵਾਸਤੇ ਆਉਂਦਾ ਹੀ ਰਹਿੰਦਾ ਹੁੰਦਾ ਸੀ। ਉੱਨੀ ਸੌ ਅਠਾਸੀ ਅਪ੍ਰੈਲ ਦਾ ਮਹੀਨਾ, ਜਦੋਂ ਪੰਥ ਦੋਖੀ ਤਾਕਤਾਂ ਨੇ ਇਸ ਅਸਥਾਨ ਤੇ ਆ ਕੇ ਸਾਡੇ ਪਰਮ ਪਿਆਰੇ ਜਥੇਦਾਰ ਜੀ ਨੂੰ, ਜਥੇਦਾਰ ਅਮਰੀਕ ਸਿੰਘ ਜੀ ਨੂੰ ਸ਼ਹੀਦ ਕਰ ਦਿੱਤਾ। ਮਾਹੌਲ ਬੜਿਆ ਤਣਾਅ ਭਰਿਆ ਸੀ ਉਸ ਵਕਤ। ਸੋ ਉਹਨਾਂ ਦੇ ਸੰਸਕਾਰ ਤੇ ਆਏ ਮਹਾਂਪੁਰਖ ਬਾਬਾ ਠਾਕੁਰ ਸਿੰਘ ਜੀ ਵੀ ਉਚੇਚੇ ਤੌਰ ਤੇ ਪਹੁੰਚੇ ਤੇ ਜਦੋਂ ਉਹਨਾਂ ਦੇ ਨਿਮਿਤ ਦੁਸਹਿਰੇ ਦਾ ਸ੍ਰੀ ਅਖੰਡ ਪਾਠ ਸਾਹਿਬ ਜੀ ਦਾ ਭੋਗ ਸੀ, ਸਾਰਿਆਂ ਦੇ ਮਨਾਂ ਵਿੱਚ ਇਹ ਤੌਖਲਾ ਸੀ ਕਿ ਹੁਣ ਅਗਾਂਹ ਇਥੋਂ ਦਾ ਪ੍ਰਬੰਧ ਕੌਣ ਸੰਭਾਲੇਗਾ, ਕਿਉਂਕਿ ਉਹ ਜ਼ਾਲਮ ਲੋਕ, ਉਹ ਪੰਥ ਵਿਰੋਧੀ ਤਾਕਤਾਂ ਜਿਨ੍ਹਾਂ ਨੇ ਜਥੇਦਾਰ ਜੀ ਨੂੰ ਸ਼ਹੀਦ ਕੀਤਾ ਸੀ, ਜਥੇਦਾਰ ਜੀ ਦੇ ਨਾਲ ਰਹਿਣ ਵਾਲੇ ਹੋਰ ਵੀ ਕਈ ਸਿੰਘ ਉਹਨਾਂ ਦੇ ਨਿਸ਼ਾਨੇ ਤੇ ਸਨ, ਉਹਨਾਂ ਸਿੰਘਾਂ ਨੂੰ ਵੀ ਖਤਰਾ ਸੀ। ਸੋ ਇਸ ਪ੍ਰਕਾਰ ਮਾਹੌਲ ਬੜਾ ਇਹ ਟੈਨਸ਼ਨ ਭਰਿਆ, ਤਣਾਅ ਭਰਿਆ ਮਾਹੌਲ ਸੀ। ਪਰ ਕੌਮ ਦੇ ਜੁਝਾਰੂ ਸੂਰਮੇ ਜੋ ਬਾਅਦ ਵਿੱਚ ਜੂਝ ਕੇ ਸ਼ਹੀਦ ਹੋਏ, ਸੋ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ, ਸੋ ਇਸੇ ਪ੍ਰਕਾਰ ਭਾਈ ਜਸਵੰਤ ਸਿੰਘ ਜੀ, ਜਿਨ੍ਹਾਂ ਨੂੰ ਆਮ ਤੌਰ ਤੇ ਸਾਰੇ ਆਪਾਂ ਆਹਲੂਵਾਲੀਆ ਕਹਿ ਕੇ ਬੁਲਾਇਆ ਕਰਦੇ ਸਾਂ, ਹੋਰ ਵੀ ਅਨੇਕਾਂ ਸਿੰਘ, ਸੋ ਉਹ ਵੀ ਸਾਰੇ ਤਿਆਰ ਬਰ ਤਿਆਰ ਸਿੰਘ ਚੜ੍ਹਦੀ ਕਲਾ ਦੇ ਵਾਲੇ। ਸੋ ਉਹਨਾਂ ਦੇ ਮਨਾਂ ਵਿੱਚ ਖਿਆਲ ਸੀ ਕਿ ਉਹਨਾਂ ਸਜ਼ਾ ਦੋਸ਼ੀਆਂ ਨੂੰ ਸਜ਼ਾਵਾਂ ਜ਼ਰੂਰ ਦੇਣੀਆਂ ਤੇ ਵਾਕਿਆ ਉਹਨਾਂ ਨੇ ਦਿੱਤੀਆਂ ਵੀ। ਦੁਸਹਿਰੇ ਦੇ ਭੋਗ ਤੇ ਜਥੇਦਾਰ ਜੀ ਕੇ ਮਹਾਂਪੁਰਖ ਬਾਬਾ ਠਾਕੁਰ ਸਿੰਘ ਜੀ ਇੱਥੇ ਆਏ ਸੀ ਔਰ ਉਸ ਵਕਤ ਜਦੋਂ ਸਾਰੇ ਸਮਾਗਮ ਦੀ ਸੰਪੂਰਨਤਾ ਹੋਈ, ਜਥੇਦਾਰ ਬਾਬਾ ਲੱਖਾ ਸਿੰਘ ਜੀ ਵੀ ਹੋਰਨਾਂ ਸਿੰਘਾਂ ਦੀ ਤਰ੍ਹਾਂ ਹੀ ਸੋ ਉਸ ਸਮਾਗਮ ਵਿੱਚ ਪਹੁੰਚੇ ਸਨ ਉਚੇਚੇ ਤੌਰ ਤੇ। ਤੇ ਬਾਬਾ ਠਾਕੁਰ ਸਿੰਘ ਜੀ ਨੇ ਉਸ ਵਕਤ ਜਦੋਂ ਪੁੱਛਿਆ ਗਿਆ, ਬਾਬਾ ਜੀ ਹੁਣ ਅੱਗੋਂ ਸੇਵਾ ਕੌਣ ਸੰਭਾਲੇਗਾ, ਬਾਬਾ ਜੀ ਨੇ ਇੱਕਦਮ ਬਾਬਾ ਲੱਖਾ ਸਿੰਘ ਜੀ ਦਾ ਨਾਮ ਲੈ ਦਿੱਤਾ ਕਿ ਇਹ ਸੇਵਾਵਾਂ ਨਿਭਾਉਣਗੇ। ਸਾਰੇ ਸਿੰਘਾਂ ਨੇ ਜੈਕਾਰੇ ਗਜਾਏ। ਉਦੋਂ ਤੋਂ ਲੈ ਕੇ ਬਾਬਾ ਲੱਖਾ ਸਿੰਘ ਜੀ ਨੇ ਇਸ ਅਸਥਾਨ ਦੀ ਇਹ ਪ੍ਰਬੰਧਕ ਵਜੋਂ ਸੇਵਾ ਸੰਭਾਲੀ ਤੇ ਆਪਣੇ ਅਖੀਰਲੇ ਦਮ ਤੱਕ ਉਹ ਸੇਵਾ ਦੇ ਵਿੱਚ ਹਾਜ਼ਰ ਰਹੇ। ਸਾਧ ਸੰਗਤ ਜੀ, ਐਸਾ ਉਹਨਾਂ ਨੇ ਮਹਾਂਪੁਰਖਾਂ ਦਾ ਬਚਨ ਕਮਾਇਆ। ਉਹ ਉਹਨਾਂ ਸਮਿਆਂ ਵਿੱਚ ਉਹ ਕੇਵਲ ਚਾਰ ਹੀ ਰਿਹਾਇਸ਼ੀ ਕਮਰੇ ਸਿੰਘਾਂ ਵਾਸਤੇ ਹੋਇਆ ਕਰਦੇ ਸੀ, ਬਹੁਤਾ ਇਹ ਬਿਲਡਿੰਗਾਂ ਦਾ ਪਸਾਰਾ ਉਦੋਂ ਨਹੀਂ ਸੀ। ਬਾਕੀ ਆ ਵੱਡੀ ਬਿਲਡਿੰਗ ਰਿਹਾਇਸ਼ ਦੀ ਜਿਹੜੀ ਹੈ, ਇਹ ਵੀ ਬਾਬਾ ਲੱਖਾ ਸਿੰਘ ਜੀ ਨੇ ਬਣਾਈ। ਹੋਰ ਵੀ ਅਨੇਕਾਂ ਕਾਰਜ ਉਦੋਂ ਸਰੋਵਰ ਦੀਆਂ ਦੋ ਬਾਈਆਂ ਪੱਕੀਆਂ ਸਨ ਤੇ ਦੋ ਬਾਈਆਂ ਜਿਹੜੀਆਂ ਕੱਚੀਆਂ ਸੀ। ਬਾਬਾ ਲੱਖਾ ਸਿੰਘ ਜੀ ਨੇ ਇਹ ਵੀ ਸਾਰੀ ਸੇਵਾ ਜਿਹੜੀ ਸੀ ਪੂਰੀ ਕਰਾਈ। ਜੇ ਉਹਦੇ ਤੋਂ ਪਹਿਲਾਂ ਦਾ ਜੀਵਨ ਵੀ ਆਪਾਂ ਵਿਚਾਰੀਏ, ਕੌਮ ਦੀ ਪੰਥ ਦੀ ਚੜ੍ਹਦੀ ਕਲਾ ਵਾਸਤੇ, ਕੌਮੀ ਹੱਕਾਂ ਦੇ ਵਾਸਤੇ ਪੰਥ ਵੱਲੋਂ ਸਮੇਂ-ਸਮੇਂ ਮੁਤਾਬਕ ਜਿਹੜੇ ਵੀ ਮੋਰਚੇ ਲੱਗਦੇ ਰਹੇ, ਬਾਬਾ ਲੱਖਾ ਸਿੰਘ ਜੀ ਆਪਣੇ ਸਾਥੀ ਸਿੰਘਾਂ ਸਮੇਤ ਉਹਨਾਂ ਸਾਰੇ ਮੋਰਚਿਆਂ ਵਿੱਚ ਹੀ ਹਾਜ਼ਰੀਆਂ ਭਰਦੇ ਰਹੇ। ਭਾਵੇਂ ਪੰਜਾਬੀ ਸੂਬੇ ਦਾ ਮੋਰਚਾ ਸੀ, ਉਹਦੇ ਵਿੱਚ ਵੀ ਗ੍ਰਿਫਤਾਰੀ ਦਿੱਤੀ। ਧਰਮ ਯੁੱਧ ਮੋਰਚਾ ਜੋ ਮਹਾਂਪੁਰਖ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਪ੍ਰਾਰੰਭ ਕੀਤਾ ਗਿਆ ਤੇ ਬਾਅਦ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਅਪਣਾਇਆ ਗਿਆ, ਸੋ ਉਸ ਮੋਰਚੇ ਵਿੱਚ ਵੀ ਕਈ ਵੇਰ ਗ੍ਰਿਫਤਾਰੀਆਂ। ਤੇ ਉਸ ਤੋਂ ਬਾਅਦ ਦਾ ਜਿਹੜਾ ਸੰਘਰਸ਼, ਚੁਰਾਸੀ ਤੋਂ ਬਾਅਦ ਦਾ ਸੰਘਰਸ਼ ਹੈ, ਉਹਦੇ ਵਿੱਚ ਵੀ ਗੁਪਤ ਰੂਪ ਜੁਝਾਰੂ ਸਿੰਘਾਂ ਨੂੰ ਸੰਭਾਲਣਾ, ਉਹਨਾਂ ਦੀਆਂ ਸੇਵਾਵਾਂ, ਹੋਰ ਹਰ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਸੀ ਇਹ ਬਾਬਾ ਜੀ ਨਿਭਾਉਂਦੇ ਰਹੇ। ਜੋ ਜੋ ਹੁਕਮ ਮਹਾਂਪੁਰਖ ਬਾਬਾ ਠਾਕੁਰ ਸਿੰਘ ਜੀ ਵੱਲੋਂ ਹੁੰਦਾ ਰਿਹਾ, ਉਸ ਹੁਕਮ ਦੀ ਪੂਰਨ ਤੌਰ ਤੇ ਆਪ ਜੀ ਪਾਲਣਾ ਕਰਦੇ ਰਹੇ। ਤੇ ਇਸ ਅਸਥਾਨ ਦੀਆਂ ਸੇਵਾਵਾਂ ਨੂੰ ਵੀ, ਇੱਥੋਂ ਦੀਆਂ ਇਮਾਰਤਾਂ ਦੀ ਉਸਾਰੀ ਵੀ, ਤੇ ਨਾਲ ਇੱਥੇ ਗੁਰਬਾਣੀ ਸੰਤਿਆ ਕਥਾ ਕੀਰਤਨ ਦਾ ਪ੍ਰਵਾਹ ਉਹ ਵੀ ਉਹਨਾਂ ਨੇ ਜਾਰੀ ਰੱਖਿਆ ਹੈ। ਸਾਧ ਸੰਗਤ ਜੀ, ਜਦੋਂ ਮਹਾਂਪੁਰਖ ਸੰਤ ਬਾਬਾ ਠਾਕੁਰ ਸਿੰਘ ਜੀ ਕਾ ਅਕਾਲ ਚਲਾਣਾ ਹੋਇਆ ਤੇ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਚੋਣ ਦਮਦਮੀ ਟਕਸਾਲ ਦੇ ਅਗਲੇ ਮੁਖੀ ਵਜੋਂ ਹੋਈ, ਉਸ ਵਕਤ ਕਈਆਂ ਦੇ ਮਨਾਂ ਵਿੱਚ ਦੁਜੈਗੀਆਂ ਪਈਆਂ, ਜੋ ਅੱਜ ਤੱਕ ਵੀ ਬਹੁਤੀਆਂ ਚੱਲੀਆਂ ਆ ਰਹੀਆਂ ਨੇ, ਕਈ ਵਾਪਸ ਵੀ ਪਰਤੇ। ਪਰ ਜਥੇਦਾਰ ਬਾਬਾ ਲੱਖਾ ਸਿੰਘ ਜੀ ਨੇ ਮਨ ਵਿੱਚ ਕਿਸੇ ਪ੍ਰਕਾਰ ਦੀ ਕੋਈ ਦੁਜੈਗੀ ਪੈਦਾ ਨਹੀਂ ਹੋਣ ਦਿੱਤੀ। ਜੋ ਜਥੇਬੰਦੀ ਦਾ ਫੈਸਲਾ ਸੀ ਉਹਦੇ ਸਾਹਮਣੇ ਸੀਸ ਝੁਕਾਇਆ ਤੇ ਮਹਾਂਪੁਰਖ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਲ ਨਿਮਰਤਾ ਭਰਿਆ ਪੂਰਨ ਵਰਤਾਰਾ ਰੱਖਿਆ, ਸਹਿਯੋਗ ਰੱਖਿਆ। ਜਦੋਂ ਅਕਾਲ ਚਲਾਣਾ ਹੋਇਆ ਸੀ ਬਾਬਾ ਲੱਖਾ ਸਿੰਘ ਜੀ ਦਾ, ਮੈਂ ਉਹਨਾਂ ਦੇ ਦੁਸਹਿਰੇ ਤੇ ਵੀ ਇਹ ਬਚਨ ਕੀਤਾ ਸੀ, ਬਾਬਾ ਹਰਨਾਮ ਸਿੰਘ ਜੀ ਮਹਾਂਪੁਰਖ ਆਪ ਵੀ ਇੱਥੇ ਹਾਜ਼ਰ ਸਨ। ਸਾਧ ਸੰਗਤ ਜੀ, ਕੋਈ ਮੌਕਾ ਸੀ ਜਦੋਂ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਅਕਾਲ ਚਲਾਣੇ ਦੇ ਉਪਰੰਤ ਜਥੇਦਾਰ ਬਾਬਾ ਲੱਖਾ ਸਿੰਘ ਜੀ ਭਗਤ ਜਸਵੰਤ ਸਿੰਘ ਜੀ ਦੌਧਰ ਵਾਲਿਆਂ ਦੇ ਨਾਲ ਵਿਚਰਦੇ ਰਹੇ। ਉਦੋਂ ਆਪਣੀ ਬਚਪਨ ਦੀ ਅਵਸਥਾ ਦੇ ਵਿੱਚ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਵੀ ਉਸ ਜਥੇ ਵਿੱਚ ਭਗਤ ਜੀ ਦੇ ਕੋਲ ਹੁੰਦੇ ਸਨ। ਤੇ ਉਦੋਂ ਸੰਤ ਹਰਨਾਮ ਸਿੰਘ ਜੀ ਇੱਕ ਛੋਟੇ ਭੁਝੰਗੀ ਦੇ ਰੂਪ ਵਿੱਚ ਸਨ, ਉਹ ਬਾਬਾ ਲੱਖਾ ਸਿੰਘ ਜੀ ਕੀ ਸੇਵਾ ਕਰਿਆ ਕਰਦੇ ਸਨ। ਤੇ ਇਹ ਉਦੋਂ ਭੁਝੰਗੀਆ ਕਹਿ ਕੇ ਇੱਕ ਬੁਲਾਉਂਦੇ ਹੋਣਗੇ ਨਾ, ਭੁਝੰਗੀਆ ਆਹ ਕੰਮ ਕਰ, ਭੁਝੰਗੀਆ ਆਹ ਕਰ। ਜਿਹੜਾ ਆਪਣਾ ਸੇਵਾਦਾਰ ਕਿਸੇ ਵਕਤ ਰਿਹਾ ਹੋਵੇ, ਉਸ ਨੂੰ ਆਪਣਾ ਮਾਲਕ ਮੰਨ ਕੇ ਉਹਦੇ ਸਾਹਮਣੇ ਸੀਸ ਝੁਕਾਉਣਾ ਤੇ ਹੱਥ ਜੋੜਨੇ, ਸਾਧ ਸੰਗਤ ਜੀ, ਬੜੀ ਔਖੀ ਗੱਲ ਹੈ, ਬੜੀ ਵੱਡੀ ਗੱਲ ਹੈ। ਸੋ ਕਹਿਣ ਨੂੰ ਸੁਣਨਾ ਤੇ ਸੁਣਾਉਣਾ ਬੜਾ ਸੌਖਾ ਹੈ, ਪਰ ਇਸ ਵਰਤਾਰੇ ਵਿੱਚੋਂ ਲੰਘਣਾ, ਐਸੀ ਨਿਮਰਤਾ ਧਾਰਨ ਕਰਨੀ, ਐਸੀ ਸਮਰਪਿਤ ਭਾਵਨਾ ਰੱਖਣੀ, ਇਹ ਬਹੁਤ ਮਹਾਨ ਗੱਲ ਹੈ, ਬੜੀ ਵੱਡੀ ਗੱਲ ਹੈ। ਔਰ ਬਾਬਾ ਲੱਖਾ ਸਿੰਘ ਜੀ ਨੇ ਸੋ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਜੀ ਨੂੰ ਪੁਰਾਤਨ ਮਹਾਂਪੁਰਖਾਂ ਦਾ ਰੂਪ ਤੱਕਦਿਆਂ ਹੋਇਆਂ ਹੀ ਦਮਦਮੀ ਟਕਸਾਲ ਦੇ ਮੁੱਖ ਜਥੇਦਾਰ ਦੇ ਵਜੋਂ ਕੇਵਲ ਪ੍ਰਵਾਨ ਹੀ ਨਹੀਂ ਕੀਤਾ, ਬਲਕਿ ਸਦਾ ਉਹਨਾਂ ਦੀ ਆਗਿਆ ਵਿੱਚ ਰਹੇ, ਸਦਾ ਉਹਨਾਂ ਨੂੰ ਹੱਥ ਜੋੜ ਕੇ ਸੀਸ ਝੁਕਾ ਕੇ ਮਿਲਦੇ ਰਹੇ। ਤੇ ਅਖੀਰਲੇ ਸਾਲ ਜਿਹੜੇ ਨੇ, ਭਾਵੇਂ ਸਰੀਰ ਉੱਪਰ ਅਨੇਕ ਪ੍ਰਕਾਰ ਦੇ ਕਸ਼ਟ ਵੀ ਆਏ, ਉਹਨਾਂ ਸਰੀਰਕ ਕਸ਼ਟਾਂ ਦੇ ਬਾਵਜੂਦ ਵੀ ਮਾਨਸਿਕ ਤੌਰ ਤੇ ਸਦਾ ਸਦਾ ਚੜ੍ਹਦੀ ਕਲਾ ਦੇ ਵਿੱਚ ਰਹੇ। ਮਨ ਦੇ ਵਿੱਚ ਗੁਰਮਤਿ ਪ੍ਰਚਾਰ ਦਾ ਇੰਨਾ ਉਮਾਹ, ਇੰਨਾ ਉਤਸ਼ਾਹ ਕਿ ਜਿਹੜੇ ਆਪਣੇ ਇਲਾਕੇ ਵਿੱਚ ਅੰਮ੍ਰਿਤਸਰ ਤੇ ਗੁਰਦਾਸਪੁਰ ਜ਼ਿਲ੍ਹਿਆਂ ਦੇ ਵਿੱਚ ਜੂਨ ਚੁਰਾਸੀ ਦੀ ਵਰ੍ਹੇਗੰਢ ਤੋਂ ਪਹਿਲਾਂ ਸੰਤ ਗਿਆਨੀ ਹਰਨਾਮ ਸਿੰਘ ਜੀ ਵੱਲੋਂ ਦੋ ਮਹੀਨੇ ਗੁਰਮਤਿ ਪ੍ਰਚਾਰ ਦੇ ਇਹ ਪ੍ਰੋਗਰਾਮ ਬਣਾਏ ਜਾਂਦੇ ਨੇ, ਇਹਨਾਂ ਦੀ ਆਰੰਭਤਾ ਬੇਨਤੀ ਕਰਵਾ ਕੇ ਬਾਬਾ ਲੱਖਾ ਸਿੰਘ ਜੀ ਨੇ ਕਰਵਾਈ ਸੀ। ਬੜਾ ਉਹਨਾਂ ਦੇ ਮਨਾਂ ਵਿੱਚ ਇਹ ਚਾਅ ਹੁੰਦਾ ਸੀ। ਜਿਹੜੇ ਵੀ ਸਿੰਘ ਨੂੰ ਕੋਈ ਕਥਾ ਕਰਦਿਆਂ, ਕੀਰਤਨ ਕਰਦਿਆਂ ਵੇਖਦੇ, ਬੜੇ ਖੁਸ਼ ਹੋਇਆ ਕਰਦੇ ਸਨ ਤੇ ਇਉਂ ਆਪਣੀ ਮੌਜ ਵਿੱਚ ਬਚਨ ਕਰਿਆ ਕਰਦੇ ਸੀ, ਆ ਕਲਗੀਧਰ ਦੀ ਫੁਲਵਾੜੀ, ਆ ਕਲਗੀਧਰ ਦਾ ਬਾਗ। ਬੜੇ ਖੁਸ਼ ਹੁੰਦੇ ਸਨ ਨਵੇਂ ਭੁਝੰਗਿਆਂ ਨੂੰ ਕਥਾ ਕਰਦਿਆਂ ਸੁਣ ਕੇ ਤੇ ਵੇਖ ਕੇ। ਸੋ ਇਸ ਪ੍ਰਕਾਰ ਬੜਾ ਸੁੰਦਰ ਜੀਵਨ ਉਹਨਾਂ ਨੇ ਜੀਵਿਆ ਹੈ। ਰਹਿਤ ਮਰਜ਼ਾਦਾ ਵਿੱਚ ਪਰਪੱਕ, ਬਾਣੀ ਬਾਣੇ ਦੇ ਧਾਰਨੀ, ਕੌਮ ਪ੍ਰਸਤ ਪੰਥ ਪ੍ਰਸਤ ਹੋ ਕੇ ਉਹਨਾਂ ਨੇ ਆਪਣਾ ਜੀਵਨ ਜੀਵਿਆ। ਤੇ ਜਦੋਂ ਤੋਂ ਬਾਬਾ ਠਾਕੁਰ ਸਿੰਘ ਜੀ ਨੇ ਇਸ ਅਸਥਾਨ ਦੀ ਸੇਵਾ ਬਖਸ਼ਿਸ਼ ਕਰ ਦਿੱਤੀ, ਆਪਣਾ ਪਲ ਪਲ ਕੇਵਲ ਇਸ ਅਸਥਾਨ ਦੀ ਸੇਵਾ, ਕੌਮ ਦੀ ਪੰਥ ਦੀ ਸੇਵਾ ਵਾਸਤੇ ਉਹਨਾਂ ਮਹਾਂਪੁਰਖਾਂ ਨੇ ਲਗਾਇਆ। ਇਉਂ ਕਹਿਣ ਕਥਨ ਤੋਂ ਪਰੇ ਜੀਵਨ ਹੈ। ਸ੍ਰੀ ਅਕਾਲ ਪੁਰਖ ਵਾਹਿਗੁਰੂ ਜੀ ਕੇ ਅਟਲ ਹੁਕਮ ਅਨੁਸਾਰ ਸੋ ਅੱਜ ਤੋਂ ਦੋ ਸਾਲ ਪਹਿਲਾਂ ਮਹਾਂਪੁਰਖ ਬਾਬਾ ਠਾਕੁਰ ਸਿੰਘ ਜੀ ਕੀ ਬਰਸੀ ਤੇ ਵੀ ਹਾਜ਼ਰੀ ਭਰੀ, ਫੇਰ ਸਰੀਰ ਜ਼ਿਆਦਾ ਢਿੱਲਾ ਹੋਇਆ ਤੇ ਅੱਜ ਦੇ ਦਿਨ ਆਪਣਾ ਪੰਚ ਭੌਤਿਕ ਸਰੀਰ ਤਿਆਗ ਕੇ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਅਭੇਦ ਹੋ ਗਏ। ਧੰਨ ਉਹ ਗੁਰਮੁਖ ਪਿਆਰੇ ਜਿਨ੍ਹਾਂ ਨੇ ਸੇਵਾ ਤੇ ਸਿਮਰਨ ਹੀ ਆਪਣੇ ਜੀਵਨ ਦਾ ਆਧਾਰ ਬਣਾਇਆ। ਪਰਿਵਾਰ ਦੇ ਵਿੱਚ ਵੀ ਗੁਰਮਤਿ ਗੁਰਸਿੱਖੀ ਪਰਪੱਕ ਕੀਤੀ, ਇਲਾਕੇ ਭਰ ਵਿੱਚ ਵਿਚਰ ਕੇ ਵੀ ਗੁਰਮਤਿ ਦਾ ਪ੍ਰਚਾਰ ਕਰਦੇ ਰਹੇ। ਬਹੁਤ ਸਤਿਕਾਰ ਤੇ ਪਿਆਰ ਸੰਗਤਾਂ ਵੱਲੋਂ ਆਪ ਜੀ ਨੂੰ ਪ੍ਰਾਪਤ ਹੁੰਦਾ ਰਿਹਾ ਤੇ ਸਦਾ ਹੀ ਉਹਨਾਂ ਦੀ ਯਾਦ ਵਿੱਚ ਸੰਗਤਾਂ ਉਹਨਾਂ ਦਾ ਪਿਆਰ ਸਤਿਕਾਰ ਕਰਦੀਆਂ ਰਹਿਣਗੀਆਂ। ਸੋ ਧੰਨ ਨੇ ਉਹ ਗੁਰਮੁਖ ਪਿਆਰੇ, ਧੰਨ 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 ਜਨ ਆਇਆ ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕਉ ਸਦਾ ਨਮਸਕਾਰ।